ਦੇਖੋ, ਇੱਦਾਂ ਹੈ ਕਿ ਚਰਨਜੀਤ ਚੰਨੀ ਜਿਹੜੇ ਨੇ, ਹੈਬਿਚੁਅਲ ਆਫੈਂਡਰ ਨੇ। ਤੁਸੀਂ ਕਿਸੇ ਕੋਈ ਵੀ ਉਹਨਾਂ ਨੂੰ ਕੋਈ ਵੀ ਨੋਟਿਸ ਭੇਜ ਦਿਓ, ਕਦੇ ਵੀ ਕਿਤੇ ਆ ਕੇ ਜਵਾਬ ਨਹੀਂ ਦਿੰਦੇ। ਮਹਿਲਾਵਾਂ ਉਹਨਾਂ ਨੂੰ ਪਤਾ ਕਿ ਬਹੁਤ ਨਾਰਾਜ਼ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਕੰਪੇਅਰ ਡੌਗਸ ਵਗੈਰਾ ਦੇ ਨਾਲ ਕਰ ਰਹੇ ਹੋ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਔਰ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਟਾਰਗੇਟ ਕਰ ਰਹੇ ਹੋ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈਗੇ ਨੇ। ਉਹਨਾਂ ਦੇ ਵੱਲੋਂ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਜੋ ਬਿਆਨ ਦਿੱਤਾ ਗਿਆ ਸੀ, ਉਸ ਦੀ ਵੀਡੀਓ ਵੀ ਤੁਸੀਂ ਸਭ ਨੇ ਦੇਖੀ ਅਤੇ ਸੁਣੀ ਹੋਣੀ ਹੈ ਅਤੇ ਉਸ ਦਾ ਹੁਣ ਸਖਤ ਨੋਟਿਸ ਲੈਂਦਿਆਂ ਹੋਇਆਂ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਤੇ ਅੱਜ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਪੇਸ਼ ਹੋਣ ਲਈ, ਪਰ ਗਿਆਰਾਂ ਵਜੇ ਤੋਂ ਉੱਪਰ ਦਾ ਸਮਾਂ ਹੋ ਗਿਆ, ਚਰਨਜੀਤ ਚੰਨੀ ਨਹੀਂ ਪਹੁੰਚੇ। ਇਸ ਮੁਤਲਕ ਹੁਣ ਅੱਗੇ ਕੀ ਕਾਰਵਾਈ ਕੀਤੀ ਜਾਵੇਗੀ? ਸਾਡੇ ਨਾਲ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਟਾਹਲੀ ਗਿੱਲ ਮੌਜੂਦ ਨੇ। ਮੈਮ, ਗਿਆਰਾਂ ਵਜੇ ਦਾ ਸਮਾਂ ਲੰਘ ਚੁੱਕਿਆ ਤੇ ਹੁਣ ਕੀ ਅਗਲਾ ਸਟੈਪ ਹੋਊਗਾ ਚਰਨਜੀਤ ਚੰਨੀ ਦੇ ਖਿਲਾਫ?
ਦੇਖੋ, ਇੱਦਾਂ ਹੈ ਕਿ ਚਰਨਜੀਤ ਚੰਨੀ ਜਿਹੜੇ ਨੇ, ਹੈਬਿਚੁਅਲ ਆਫੈਂਡਰ ਨੇ। ਤੁਸੀਂ ਕਿਸੇ ਕੋਈ ਵੀ ਉਹਨਾਂ ਨੂੰ ਕੋਈ ਵੀ ਨੋਟਿਸ ਭੇਜ ਦਿਓ, ਕਦੇ ਵੀ ਕਿਤੇ ਆ ਕੇ ਜਵਾਬ ਨਹੀਂ ਦਿੰਦੇ। ਮੁੱਖ ਮੰਤਰੀ ਕਿਹਨਾਂ ਨੇ ਬਣਾਇਆ ਸੀਗਾ? ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਣਾਇਆ ਸੀ। ਔਰ ਜੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਬਾਰੇ, ਮਹਿਲਾਵਾਂ ਦੇ ਬਾਰੇ, ਕੁਝ ਪਾਰਟਿਕੂਲਰ ਕਮਿਊਨਿਟੀਜ਼ ਦੇ ਬਾਰੇ ਇਹੋ ਜਿਹੇ ਕਮੈਂਟ ਕੀਤੇ ਨੇ, ਉਹਨਾਂ ਨੂੰ ਉਹਨਾਂ ਦਾ ਜਵਾਬ ਦੇਣਾ ਪਏਗਾ। ਅਸੀਂ ਉਹਨਾਂ ਨੂੰ ਈਮੇਲ ਲਿਖੀ ਹੈ, ਈਮੇਲ ਡਿਲੀਵਰ ਹੋ ਚੁੱਕੀ ਹੈ, ਸਭ ਪਤਾ ਉਹਨਾਂ ਨੂੰ ਕਿ ਮੈਨੂੰ ਨੋਟਿਸ ਮਿਲ ਚੁੱਕਿਆ ਹੈ।
ਪਰ ਉਹ ਤਾਂ ਮੁੱਕਰ ਗਏ, ਉਹ ਕਹਿੰਦੇ ਮੈਨੂੰ ਕੁਝ ਮਿਲਿਆ ਹੀ ਨਹੀਂ ਹੈਗਾ।
ਕੀ ਕਿੰਨਾ ਟਾਈਮ ਲੱਗਦਾ ਕਿਸੇ ਨੂੰ ਕਹਿ ਦੇਣਾ ਕਿ ਨਹੀਂ? ਕਹਿੰਦੇ ਨਾ ਕਿ ਜਿਹੜਾ ਸੁੱਤਾ ਪਿਆ ਹੁੰਦਾ ਜਗਾ ਸਕਦੇ ਹੋ, ਜਿਹੜਾ ਜਾਗਦਾ ਹੋਵੇ ਉਹਨੂੰ ਕੀ ਜਗਾਣਾ। ਚੰਨੀ ਸਾਹਿਬ ਜਿਹੜੇ ਖਰੜ ਬੈਠੇ ਨੇ, ਕੱਲ੍ਹ ਦੀ ਨਿਊਜ਼ ਚੱਲ ਰਹੀ ਹੈ, ਪੂਰੇ ਪੰਜਾਬ ਚੱਲ ਰਹੀ ਹੈ, ਉਹਨਾਂ ਨੂੰ ਪਤਾ ਹੀ ਹੈ ਕੀ ਹੈ। ਜਿਹੜਾ ਉਹਨਾਂ ਦਾ ਵੀਡੀਓ ਹੈ, ਬਹੁਤ ਜ਼ਿਆਦਾ ਵਾਇਰਲ ਹੋ ਚੁੱਕਿਆ ਹੈ ਇਸ ਚੀਜ਼ ਦੇ ਉੱਤੇ। ਮਹਿਲਾਵਾਂ ਉਹਨਾਂ ਨੂੰ ਪਤਾ ਕਿ ਬਹੁਤ ਨਾਰਾਜ਼ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਕੰਪੇਅਰ ਡੌਗਸ ਵਗੈਰਾ ਦੇ ਨਾਲ ਕਰ ਰਹੇ ਹੋ। ਇਹ ਕੋਈ ਅੱਛਾ ਤਰੀ ਇਹ ਕੋਈ ਬਹੁਤ ਵੱਡੀ ਸ਼ਾਨ ਵਾਲੀ ਗੱਲ ਨਹੀਂ ਹੈ ਕਿ ਮੈਂ ਇਹੋ ਜਿਹੀ ਗੱਲ ਕਹਿ ਦਿੱਤੀ ਹੈ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਔਰ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਟਾਰਗੇਟ ਕਰ ਰਹੇ ਹੋ। ਔਰ ਅਸੀਂ ਲੈਟਰ ਇਸ਼ੂ ਕੀਤਾ ਔਰ ਉਹਨੂੰ ਮਿਲ ਚੁੱਕਿਆ, ਸਭ ਕੁਝ ਹੈ। ਪਰ ਚਲੋ, ਜੇ ਉਹ ਕਹਿੰਦੇ ਨੇ ਕਿ ਮੈਨੂੰ ਨਹੀਂ ਮਿਲਿਆ, ਅਸੀਂ ਸੈਕਿੰਡ ਲੈਟਰ ਇਸ਼ੂ ਕਰ ਦਿੰਦੇ ਹਾਂ। ਅਸੀਂ ਉਹਨਾਂ ਨੂੰ ਟਾਈਮ ਦਿੰਦੇ ਹਾਂ ਆਉਣ ਦਾ, ਦੇਖਦੇ ਹਾਂ ਉਹ ਕੀ ਕਰਦੇ ਨੇ ਉਸ ਦੇ ਉੱਤੇ। ਲੇਕਿਨ ਜੇ ਸੈਕਿੰਡ ਲੈਟਰ ਨੂੰ ਵੀ ਉਹ ਇਗਨੋਰ ਕਰਦੇ ਨੇ ਤੇ ਕਹਿੰਦੇ ਨੇ ਨਹੀਂ, ਮੈਨੂੰ ਤਾਂ ਮਿਲਿਆ ਹੀ ਕੁਛ ਨਹੀਂ ਹੈਗਾ, then we will write to D G P Punjab ਕਿ ਇਹਨਾਂ ਦੇ ਉੱਤੇ ਪੂਰੀ ਧਾਰਾ ਧਾਰਾ ਜੋ ਲੱਗਦੀ ਹੈ, ਜੋ ਬਣਦੀ ਹੈ, ਉਹਨਾਂ ਦੇ ਉੱਤੇ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਪਹਿਲਾਂ ਵੀ ਕਈ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਕੰਪਲੇਂਟਸ ਆਈਆਂ, ਤੁਸੀਂ ਉਹਨਾਂ ਦਾ ਵੀ ਨੋਟਿਸ ਲਿਆ, ਪਰ ਉਦੋਂ ਵੀ ਨਹੀਂ ਹਾਜ਼ਰ ਹੋਏ ਸੀ। ਉਸ ਸਮੇਂ ਦੇ ਕੇਸਾਂ ਦੇ ਮੁਤਲਕ ਕੋਈ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਦੇਖੋ, ਇੱਦਾਂ ਮੈਂ ਹੁਣ ਇਸ ਟਾਈਮ ਦੀ ਗੱਲ ਕਰਾਂਗੀ ਜਦੋਂ ਮੈਂ ਚੇਅਰਮੈਨ ਬੈਠੀ ਹੋਈ ਹਾਂ ਤੇ ਆਫਿਸ ਦੇ ਅੰਦਰ, ਠੀਕ ਹੈ? So we will talk about the present situation. ਉਹ ਪਹਿਲਾਂ ਨਹੀਂ ਆਏ, ਕਿਉਂ ਨਹੀਂ ਆਏ, ਕੀ ਕਾਰਵਾਈ ਹੋਈ, I don't know. ਮੈਂ ਹੁਣ ਦੀ ਗੱਲ ਕਰਦੀ ਹਾਂ, ਜੇ ਨਹੀਂ ਹੋਈ ਤਾਂ definitely we will take action on that.
ਤੇ ਹੁਣ ਦੇ ਤੁਸੀਂ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਹੈ ਕਿ ਉਹਨਾਂ ਦੇ ਵੱਲੋਂ ਅਮਨ ਸ਼ਾਂਤੀ ਭੰਗ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਿਸ ਬਿਹਾਫ ਤੇ ਐਲੀਗੇਸ਼ਨਸ ਨੇ?
ਸਭ ਨੇ ਸੁਣਿਆ ਵੀਡੀਓ ਦੇ ਅੰਦਰ ਕੀ ਕਹਿ ਰਹੇ ਨੇ ਜੱਟਾਂ ਨੂੰ ਤੇ ਪੰਡਤਾਂ ਨੂੰ। ਕਿਉਂ ਜੱਟ ਤੇ ਪੰਡਤ, ਕਿਉਂ ਮਹਿਲਾਵਾਂ? ਠੀਕ ਹੈ? ਔਰ ਇਹ ਜਿਹੜੀ ਚੀਜ਼ ਹੈ, ਉਹ ਸਭ ਸਮਝਦੇ ਨੇ, ਉਹਨਾਂ ਨੂੰ ਵੀ ਪਤਾ ਉਹ ਕਿਉਂ ਕਹਿ ਰਹੇ ਨੇ। ਮੈਂ ਇਹ ਗੱਲ ਕਹਿੰਦੀ, ਕਿਉਂ ਦੋ ਕਮਿਊਨਿਟੀਜ਼, ਕਿਉਂ ਹੀ ਇਕੱਲੀਆਂ ਮਹਿਲਾਵਾਂ? ਠੀਕ ਹੈ? ਔਰ ਇਹ ਜਿਹੜੀ ਚੀਜ਼ਾਂ ਨੇ, ਇਹ ਸਭ ਸਮਝਦੇ ਨੇ, ਉਹਨਾਂ ਨੂੰ ਵੀ ਬੜੀ ਚੰਗੀ ਤਰੀਕੇ ਨਾਲ ਪਤਾ ਹੈ। ਬਾਕੀ ਅਸੀਂ ਡੀਜੀਪੀ ਸਾਹਿਬ ਨੂੰ ਭੇਜ ਦਾਂਗੇ, ਜੋ ਇਹਨੂੰ ਡਿਸਾਈਫਰ ਕਰਨਗੇ, ਜੋ ਸੋਚਦੇ ਨੇ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦੀ ਕਾਰਵਾਈ, ਉਹ ਕਰਨਗੇ।
ਸੋ ਲੋਕ ਸਭਾ ਸਪੀਕਰ ਨੂੰ ਵੀ ਲਿਖਿਆ ਜਾਵੇਗਾ।
Let me complete this action, we'll think about that, ਤੇ ਉਹਨਾਂ ਦੇ ਵੀ ਅਸੀਂ ਜ਼ਰੂਰ ਲੈਟਰ ਲਿਖਾਂਗੇ।
Thank you. ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਅਗਲਾ ਨੋਟਿਸ ਜਾਰੀ ਕਰਨ ਦੀ ਜਿਹੜੀ ਤਿਆਰੀ ਹੈ ਮਹਿਲਾ ਕਮਿਸ਼ਨ ਦੇ ਵੱਲੋਂ ਕੀਤੀ ਗਈ ਹੈ, ਤੇ ਇਸ ਤੋਂ ਬਾਅਦ ਵੀ ਜੇਕਰ ਚਰਨਜੀਤ ਚੰਨੀ ਇੱਥੇ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਉਸ ਮੁਤਲਕ ਜਿਹੜਾ ਕੀ ਹੈ ਡੀਜੀਪੀ ਯਾਦਵ ਨੂੰ ਲਿਖ ਕੇ ਕਾਰਵਾਈ ਦੀ ਜਿਹੜੀ ਹੈ ਉਹ ਮੰਗ ਕੀਤੀ ਜਾਵੇਗੀ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ hamdardtv ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।